ਕੁਆਲਿਟੀ ਦੇ ਜਿਹੜੇ ਹੈੱਡ ਹੈ ਅਲੋਕਨਾਥ ਜੀ, ਉਹਨਾਂ ਨੇ ਪੰਜਾਬ ਦੇ ਚਾਵਲ ਚੈੱਕ ਕਰਨ ਦਾ ਦੌਰਾ ਕੀਤਾ, ਲੇਕਿਨ ਕੁਝ ਨਾ ਕੁਝ ਉਹ ਨੁਕਸ ਲੱਭਣਾ ਚਾਹੁੰਦੇ ਸੀ। ਸਿਸਟਮ ਬਣਾ ਕੇ ਉਹ ਚੱਕੇ ਰਿਜੈਕਟ ਕੀਤਾ ਚਾਵਲ ਵੀ ਇਹ ਸਹੀ ਨਹੀਂ। ਪਿਛਲੇ ਸਮੇਂ ਤੋਂ ਬਹੁਤ ਮੋਟੀ ਕਰਪਸ਼ਨ ਕਰ ਰਹੀ ਸੀ ਐਫਸੀਆਈ। ਦੀ ਜਾਇਦਾਦ ਦੀ ਪੜਤਾਲ ਕਰਾਵਾਂਗੇ ਲੋਕਨਾਥ ਦੀ। ਮੈਂ Bharat Bhushan Binta, Punjab rice industry association ਦਾ ਪ੍ਰਧਾਨ ਹੈ। ਪਿਛਲੇ ਦਿਨਾਂ ਦੇ ਵਿੱਚ ਸਾਡੇ ਕੁਆਲਿਟੀ ਦੇ ਜਿਹੜੇ ਹੈੱਡ ਹੈ ਅਲੋਕਨਾਥ ਜੀ, ਉਹਨਾਂ ਨੇ ਪੰਜਾਬ ਦੇ ਚਾਵਲ ਚੈੱਕ ਕਰਨ ਦਾ ਦੌਰਾ ਕੀਤਾ। ਹੱਕ ਬਣਦਾ ਉਹਨਾਂ ਦਾ ਦੌਰਾ ਕਰਨ ਦਾ, ਚਾਵਲ ਚੈੱਕ ਕਰਨ ਦਾ, ਕਿਉਂਕਿ ਪੰਜਾਬ ਦੇ ਵਿੱਚ ਕੁਆਲਿਟੀ ਬਹੁਤ ਵਧੀਆ ਲੱਗ ਰਹੀ ਹੈ, ਜੋ ਸਪੈਸੀਫਿਕੇਸ਼ਨ ਆ ਪੰਜਾਬ ਦੀ ਕੇਂਦਰ ਸਰਕਾਰ ਮੰਗ ਰਿਹਾ, ਲੇਕਿਨ ਕੁਝ ਨਾ ਕੁਝ ਉਹ ਨੁਕਸ ਲੱਭਣਾ ਚਾਹੁੰਦੇ ਸੀ। ਅਸੀਂ ਇੱਕ ਫੋਰਟੀਫਾਈਡ ਇੱਕ ਪ੍ਰਤੀਸ਼ਤ ਦੇ ਹਿਸਾਬ ਦੇ ਨਾਲ ਮਿਕਸ ਕਰਦੇ ਹਾਂ। ਸੁਲਤਾਨਪੁਰ ਲੋਧੀ, ਜਗਰਾਵਾਂ ਤੇ ਮੌੜ ਉਹਨਾਂ ਨੇ ਚੈੱਕ ਕੀਤਾ। ਤਿੰਨੇ ਥਾਵਾਂ ਤੇ ਉਹਨਾਂ ਨੇ ਪ੍ਰੀ ਪਲੈਨਿੰਗ ਸਿਸਟਮ ਬਣਾ ਕੇ ਉਹ ਚੱਕੇ ਰਿਜੈਕਟ ਕੀਤਾ ਚਾਵਲ ਵੀ ਇਹ ਸਹੀ ਨਹੀਂ। ਹਾਲਾਂਕਿ ਉਹ ਪੰਜ ਪੰਜ ਵਾਰੀ ਐਨਾਲਿਸਿਸ ਹੋ ਚੁੱਕਿਆ ਹੈ। ਜਿਹੜੇ ਲੋਕਲ ਟੈਕਨੀਕਲ ਅਸਿਸਟੈਂਟ ਹੈ, ਉਹਨਾਂ ਨੇ ਵੀ ਇਹ ਐਨਾਲਿਸਿਸ ਕਰ ਲਿਆ ਔਰ ਪਾਸ ਹੈ। ਡੀਐਮ ਨੇ ਵੀ ਹੱਥੋਂ ਕਰ ਲਿਆ, ਲੇਕਿਨ ਉਹ ਨਾ ਮਾਨਣ ਵਾਲੀ ਗੱਲ ਕਰ ਰਹੇ ਹੈ। ਕਾਰਨ ਮੈਂ ਸਮਝਦਾ ਵੀ ਦੇਖੋ, ਪਿਛਲੇ ਸਮੇਂ ਤੋਂ ਬਹੁਤ ਮੋਟੀ ਕਰਪਸ਼ਨ ਕਰ ਰਹੀ ਸੀ ਐਫਸੀਆਈ। ਮਾਨਨੀय ਸ਼੍ਰੀ ਪਿਊਸ਼ ਗੋਇਲ ਜੀ ਨੇ ਇਸ ਗੱਲ ਤੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ। ਆਟੋਮੈਟਿਕ ਮਸ਼ੀਨਾਂ, ਇਲੈਕਟ੍ਰੋਨਿਕ ਮਸ਼ੀਨਾਂ ਲਿਆ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਦਿੱਤੀਆਂ ਵੀ ਜਿਹੜੇ ਚਾਵਲ ਦੀ ਕੀ ਮਾਤਰਾ ਦੇ ਵਿੱਚ ਸਪੈਸੀਫਿਕੇਸ਼ਨ ਚਾਹੀਦੀ ਹੈ, ਉਹ ਮਸ਼ੀਨਾਂ ਦੱਸਣ, ਕਿਉਂਕਿ ਦੁਨੀਆ ਅੱਜ ਕੱਲ੍ਹ ਇਲੈਕਟ੍ਰੋਨਿਕ ਯੁੱਗ ਹੈ। ਉਹਦੇ ਅਕੋਰਡਿੰਗ ਇਹਨਾਂ ਨੂੰ ਰਿਸ਼ਵਤ ਦੇਣੀ ਅਸੀਂ ਬੰਦ ਕਰਤੀ। ਉਹ ਕੋਈ ਹੁਣ ਇਹ ਅਲਕੂਲਾ ਲੱਭਦੇ ਆ ਵੀ ਕਿਸ ਤਰੀਕੇ ਦੇ ਨਾਲ, ਕਿਉਂਕਿ ਬੰਦੇ ਨੂੰ ਜਿਹੜੀ ਆਦਤ ਪੈ ਜੇ ਰਿਸ਼ਵਤ ਖਾਣ ਦੀ, ਹਰਾਮ ਦੇ ਪੈਸੇ ਖਾਣ ਦੀ, ਉਹ ਫਿਰ ਅਲਕੂਲਾ ਲੱਭ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਤਿੰਨ ਥਾਵਾਂ ਤੇ ਚੱਕੇ ਰਿਜੈਕਟ ਕੀਤੇ। ਇਹਦੀ ਅਸੀਂ ਪੜਤਾਲ ਵੀ ਕਰਾਵਾਂਗੇ ਔਰ ਇਸ ਦੀ ਜਾਇਦਾਦ ਦੀ ਪੜਤਾਲ ਕਰਾਵਾਂਗੇ ਲੋਕਨਾਥ ਦੀ। ਇਹਦੇ ਨਾਲ ਮੁੰਡਾ ਕਿਹੜਾ ਇੱਕ ਉਹ ਰਿਤੇਸ਼, ਰਿਤੇਸ਼ ਹੈ, ਕੋਈ ਏਜੀਐਮ ਹੈ। ਦੇਖੋ ਤੁਸੀਂ, ਹੁਣ ਉਹ ਸਰਕਾਰਾਂ ਨਹੀਂ ਰਹੀਆਂ, ਨਾ ਉਹ ਸਿਸਟਮ ਰਿਹਾ। ਤੁਹਾਨੂੰ ਇਹ ਰੁਕਣਾ ਪਊਗਾ, ਤੁਹਾਨੂੰ ਸਿਸਟਮ ਨਾਲ ਚੱਲਣਾ ਪਊਗਾ। ਬਿਲਕੁਲ ਉਹ ਚਾਵਲ ਅੱਜ ਵੀ ਪਿਆ, ਉਹਦੀ ਮੈਂ ਸੀਐਮਡੀ ਸਾਹਿਬ ਨੂੰ ਕਹਿ ਕੇ ਦੁਬਾਰਾ ਐਨਾਲਿਸਿਸ ਕਰਵਾਉਣਾ ਦਿੱਲੀ ਜਾ ਕੇ, ਜਿਹੜਾ ਕਿ ਉਹ ਚੱਕਾ ਪਾਸ ਹੋਊਗਾ। ਇਹਨਾਂ ਦੀ ਕਰਪਸ਼ਨ ਨੂੰ ਨੱਥ ਪਾਉਣ ਦਾ ਇੱਕੋ ਹੀ ਤਰੀਕਾ ਹੈ। ਅਸੀਂ ਮਾਨਨੀय ਸ਼੍ਰੀ ਪਿਊਸ਼ ਗੋਇਲ ਜੀ ਨੂੰ ਵੀ ਇਹ ਦੱਸ ਕੇ ਧਰਨਾ, ਜਦੋਂ ਤੱਕ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਵੱਡੇ ਪੱਧਰ ਤੇ ਜੀਐਮ ਸਾਹਿਬ ਦੇ ਐਫਸੀਆਈ ਚੰਡੀਗੜ੍ਹ ਤੇ ਵੀ ਧਰਨਾ ਮਾਰਾਂਗੇ।